ਸੋਚਦਾ ਮੈਂ ਵਿਚਾਰ ਕੀਤਾ ਵੀ ਚਲੋ ਕੋਈ ਨਾ ਕੋਈ ਚੀਜ਼ ਬਣਾਈਏ। ਮੈਂ ਫਾਰਮ ਬਣਾਉਣ ਬਾਰੇ ਸੋਚਿਆ।
ਹੂੰ
ਪਹਿਲਾਂ ਮੈਂ ਗਾਵਾਂ ਦਾ ਫਾਰਮ ਬਣਾਉਣ ਲੱਗਾ, ਐਚ ਐਫ ਗਾਵਾਂ ਦਾ, ਤੇ ਉਸ ਤੋਂ ਬਾਅਦ ਫਿਰ ਜਦੋਂ ਮੈਨੂੰ ਪਤਾ ਲੱਗਾ ਵੀ ਇੱਥੇ ਗੋਟਸ ਦਾ ਵੀ ਬਹੁਤ ਜ਼ਿਆਦਾ ਕਰੇਜ ਵੱਧ ਰਿਹਾ, ਫਿਰ ਡਾਕਟਰ ਸਾਹਿਬ ਨੂੰ ਮੈਂ ਫੋਨ ਕੀਤਾ।
ਹੂੰ ਠੀਕ ਹੈ।
ਇਹਨਾਂ ਨੇ ਫਿਰ ਮੈਨੂੰ ਸਲਾਹ ਦਿੱਤੀ ਤੇ ਇਹਨਾਂ ਨੇ ਕਿਹਾ ਵੀ ਇਸ ਇੰਡਸਟਰੀ 'ਚ ਆ ਜਾਓ, ਅਸੀਂ ਵੀ ਤੁਹਾਡੀ ਫੁੱਲ ਮਦਦ ਕਰਾਂਗੇ। ਡਾਕਟਰ ਸਾਹਿਬ ਨੇ ਮੈਨੂੰ ਸਲਾਹ ਦਿੱਤੀ ਸੀ ਤੇ ਕਹਿੰਦੇ ਸੀ ਵੀ ਬਰਬਰੀ ਦਾ ਕੰਮ ਸ਼ੁਰੂ ਕਰੋ, ਤੇ ਆਹ ਦੇਖੋ ਜੀ ਮੇਰੀਆਂ ਬਰਬਰੀਆਂ, ਤੇ ਆਪਾਂ ਇਹਨਾਂ ਦਾ ਕੰਮ ਸ਼ੁਰੂ ਕੀਤਾ।
ਹੂੰ ਹੂੰ
ਬੀਟਲ ਵੀ ਸ਼ਾਇਦ ਆਪਣੇ ਕੋਲ ਹੈਗੀ ਆ, ਬੱਚੇ ਚੰਗੀ ਗਰੋਥ ਕਰ ਰਹੇ ਆ, ਬੱਚੇ ਵਿਕ ਵੀ ਰਹੇ ਆ।
ਹੂੰ ਜੀ।
ਹੁਣ ਇੱਥੇ ਆਪਣੇ ਕਿੰਨੇ ਯੰਗਸਟਰ ਵਿਹਲੇ ਤੁਰੇ ਫਿਰਦੇ ਆ ਜੀ, ਤੇ ਕੰਮ ਤੇ ਕਰਨਾ ਹੋਵੇ ਤੇ ਇੱਥੇ ਪੰਜਾਬ 'ਚ ਮੈਂ ਵੇਖਿਆ ਜੀ ਕੰਮ ਬਹੁਤ ਹੈ, ਬੰਦੇ ਨਹੀਂ ਲੱਭਦੇ ਕੰਮ ਲਈ, ਤੇ ਬਾਹਰਲੀਆਂ ਸਟੇਟਾਂ ਦੇ ਆਣ ਕੇ ਕੰਮ ਕਰੀ ਜਾਂਦੇ ਆ।
ਹੂੰ ਠੀਕ ਹੈ। ਹੂੰ ਹੂੰ
ਤੇ ਆਹ ਕੰਮ ਜਿਹੜਾ ਇਹ ਇਹਨੂੰ ਤੁਸੀਂ ਮਾੜਾ ਕਿੱਦਾਂ ਕਹਿ ਸਕਦੇ ਜੀ? ਇਹ ਪੰਜਾਬ ਦਾ ਹੀ ਸਾਰਾ ਕੰਮ ਹੈ ਜੀ। ਇਹ ਸਾਰੀ ਇਹ ਪਲਾਸਟਿਕ ਦਾ ਫਲੋਰ ਹੈ ਜੀ, ਇਹ ਮੈਂ ਤਾਮਿਲਨਾਡੂ ਤੋਂ ਮੰਗਾਇਆ ਜੀ, ਠੀਕ ਹੈ ਜੀ। ਇਹ ਫਲੋਰ ਦੇ ਵਿੱਚ ਮੇਂਗਨ ਪਿਸ਼ਾਬ ਇੱਥੇ ਇੱਕ ਇੱਕ ਪਰਸੈਂਟ ਵੀ ਰੁਕਦਾ ਨਹੀਂ ਜੀ, ਸਿੱਧਾ ਹੀ ਥੱਲੇ।
ਹੂੰ ਹੂੰ ਹੂੰ
ਤੇ ਥੱਲਿਓਂ ਬਾਹਰੋਂ ਤੁਹਾਨੂੰ ਵਿਖਾਇਆ ਅੱਗੇ ਵੀ ਇਹ ਫਲੋਰ ਨਾਲੋਂ ਚਾਰ ਫੁੱਟ ਉੱਚਾ ਹੈ ਜੀ।
ਹੂੰ ਹੂੰ
ਥੱਲਿਓਂ ਕਲੀਨਿੰਗ ਕਰਨੀ ਆਸਾਨ ਤੇ ਜਾਨਵਰਾਂ ਨੂੰ ਕੋਈ ਬਿਮਾਰੀ ਦਾ ਵੀ ਕੋਈ ਡਰ ਨਹੀਂ ਹੈਗਾ। ਪਾਣੀ ਸਾਰੇ ਫਾਰਮ ਦੇ ਵਿੱਚ ਟੂਟੀਆਂ ਲੱਗੀਆਂ ਜੀ, ਫਰੈਸ਼ ਵਾਟਰ ਆਉਂਦਾ, ਕੋਈ ਇਹ ਨਹੀਂ ਕਹੂਗਾ ਵੀ ਪਾਣੀ ਖਰਾਬ ਆ, ਇਹ ਪਾਣੀ ਪੀਣ ਵਾਲਾ ਜੀ।
ਜੀ। ਠੀਕ ਹੈ ਜੀ।
ਆ ਵੇਖੋ, ਬੰਦਾ ਵੀ ਪੀ ਸਕਦਾ ਇਹਨੂੰ।
ਗੱਲ ਮੇਨ ਹੁਣ ਜ਼ਮੀਨਾਂ ਤਾਂ ਆਪਾਂ ਵਧਾ ਨਹੀਂ ਸਕਦੇ ਕਿਸੇ ਲੋਟ। ਜੇ ਹੁਣ ਮੇਰੇ ਕੋਲੇ ਦੋ ਕਿੱਲੇ ਵਾਹਣ ਆ, ਇਸ ਲਈ ਜਿਹੜਾ ਬੱਕਰੀਆਂ ਦਾ ਕਿੱਤਾ, ਜ਼ਮੀਨ ਚੋਂ ਕੀ ਪੈਦਾ ਕਰਦੇ ਆ?
ਹੂੰ ਹੂੰ
ਫਸਲ ਪੈਦਾ ਕਰਦੇ ਆ।
ਹੂੰ
ਕੋਈ ਆਪਾਂ ਜੇ ਅੱਜ ਠੇਕੇ ਦੀ ਗੱਲ ਗੱਲ ਕਰੀਏ, ਸੱਤਰ ਹਜ਼ਾਰ ਰੁਪਇਆ ਠੇਕਾ ਲੈ ਕੇ ਆਪਾਂ ਤੇ ਉਹ 'ਚ ਫਸਲ ਕੱਢਦੇ ਆ, ਮਸਾਂ ਆਪਾਂ ਨੂੰ ਵੀਹ ਪੱਚੀ ਹਜ਼ਾਰ ਰੁਪਇਆ ਬਚਦਾ।
ਹੂੰ ਹਾਂ।
ਜੇ ਆਪਾਂ ਸੱਤਰ ਹਜ਼ਾਰ ਦੀਆਂ ਬੱਕਰੀਆਂ ਪਾਉਣੇ ਆ ਤੇ ਮੇਰੇ ਹਿਸਾਬ ਨਾਲ ਸੱਤਰ ਹਜ਼ਾਰ ਦੀਆਂ ਬੱਕਰੀਆਂ ਚੋਂ ਹੀ ਆਪਾਂ ਪੰਜਾਹ ਹਜ਼ਾਰ ਰੁਪਇਆ ਸਾਲ ਦੀ ਆਮਦਨ ਕੱਢ ਸਕਦੇ ਆ ਆਰਾਮ ਨਾਲ, ਆਰਾਮ ਨਾਲ ਕੱਢੀ ਜਾ ਸਕਦੀ ਹੈ।
ਹੂੰ ਕੱਢੀ ਜਾ ਸਕਦੀ ਹੈ ਜੀ। ਠੀਕ।
ਇਸ ਲਈ ਜ਼ਮੀਨਾਂ ਵਧਾ ਨਹੀਂ ਸਕਦੇ, ਕਾਰੋਬਾਰ ਨੂੰ ਵੱਡਾ ਕਰ ਸਕਦੇ। ਕਾਰੋਬਾਰ ਉਹ ਆ, ਜੇ ਕਦੇ ਦਸ ਬੱਕਰੀਆਂ ਤੋਂ ਤੁਸੀਂ ਸਟਾਰਟ ਕੀਤਾ, ਦਸ ਤੋਂ ਪੰਦਰਾਂ ਵੀ ਹੋਣਗੀਆਂ, ਪੰਦਰਾਂ ਤੋਂ ਵੀਹ ਵੀ ਹੋਣਗੀਆਂ, ਵੀਹ ਤੋਂ ਚਾਲੀ ਵੀ ਹੋਣਗੀਆਂ, ਚਾਲੀ ਤੋਂ ਅੱਸੀ ਵੀ ਹੋਣਗੀਆਂ।
ਹੂੰ ਹੂੰ ਹੂੰ
ਇੱਥੋਂ ਮੈਂ ਕਾਰੋਬਾਰ ਛੱਡੂ, ਮੇਰਾ ਬੇਟਾ ਉੱਥੋਂ ਸ਼ੁਰੂ ਕਰੂਗਾ। ਜੇ ਮੇਰੇ ਕੋਲ ਅੱਜ ਪੰਜ ਸੌ ਬੱਕਰੀ ਆ, ਜਿੱਦੇ ਮੈਂ ਕਾਰੋਬਾਰ ਛੱਡੂੰਗਾ, ਮੇਰਾ ਬੇਟਾ ਪੰਜ ਸੌ ਤੋਂ ਸ਼ੁਰੂ ਕਰੂ।
ਹੂੰ ਹੂੰ ਪੰਜ ਸੌ ਤੋਂ ਸ਼ੁਰੂ ਕਰੂਗਾ।
ਪਰ ਜੇ ਮੈਂ ਕੋਈ ਜੌਬ ਕਰਦਾ, ਜੇ ਕੱਲ੍ਹ ਨੂੰ ਮੈਂ ਉਹ ਜੌਬ ਛੱਡਦਾ, ਮੇਰਾ ਬੇਟਾ ਉੱਥੋਂ ਨਹੀਂ ਸ਼ੁਰੂ ਕਰਦਾ, ਜ਼ੀਰੋ ਤੋਂ ਸ਼ੁਰੂ ਕਰੂ।
ਹਾਂ, ਉਹਨੂੰ ਆਪਦਾ ਪੜ੍ਹਾਈ ਕਰਨੀ। ਹਾਂਜੀ ਵੀਰੋ, ਪਿਆਰ ਭਰੀ ਸਤਿ ਸ੍ਰੀ ਅਕਾਲ।
ਹਾਂ,
ਸਵਾਗਤ ਹੈ ਤੁਹਾਡਾ ਆਪਣੇ YouTube channel ਅਤੇ Facebook page ਦੇ ਉੱਤੇ। ਅੱਜ ਆਪਾਂ ਜ਼ਿਲ੍ਹਾ ਸ੍ਰੀ ਤਰਨਤਾਰਨ ਸਾਹਿਬ, ਪਿੰਡ ਡਾਲੇ ਕੇ ਵਿਰਸਾ ਗੋਟ ਫਾਰਮ ਦੇ ਵਿੱਚ ਪਹੁੰਚੇ ਆਂਗੇ। ਅੱਜ ਇਸ ਫਾਰਮ ਤੋਂ ਗੱਲਬਾਤ ਕਰਨ ਦੇ ਲਈ ਆਪਣੇ ਨਾਲ ਮੌਜੂਦ ਨੇ ਬਾਈ ਟਿੰਮੀ ਜੀ, ਇੰਗਲੈਂਡ ਵਾਲੇ, ਇੰਗਲੈਂਡ ਦੇ ਵਿੱਚ ਰਹਿੰਦੇ ਨੇ। ਇਹਨਾਂ ਨੇ ਬੱਕਰੀਆਂ ਦਾ ਫਾਰਮ ਬਣਾਇਆ। ਫਾਰਮ ਦੀ ਵਰ- ਬਣਤਰ ਦੇਖੋਗੇ ਬਹੁਤ ਘੈਂਟ ਆ, ਜ਼ਬਰਦਸਤ ਆ। ਫਾਰਮ ਫੁੱਲ ਆਟੋਮੈਟਿਕ ਤਰੀਕੇ ਦੇ ਨਾਲ ਬਣਾਇਆ ਗਿਆ। ਡਾਕਟਰ ਬਲਵਿੰਦਰ ਸਿੰਘ ਜੀ ਮਾਨ ਤੁੰਗ ਵਾਲੀ ਬੱਕਰੀਆਂ ਦੀ ਮੰਡੀ ਤੋਂ, ਉਹ ਵੀ ਅੱਜ ਆਪਣੇ ਨਾਲ ਮੌਜੂਦ ਰਹਿਣਗੇ। ਗੱਲਬਾਤ ਕਰਾਂਗੇ ਤੁਹਾਡੇ ਨਾਲ ਇਸ ਫਾਰਮ ਦੇ ਬਾਰੇ, ਇਸ ਕਿੱਤੇ ਦੇ ਬਾਰੇ। ਵੀਡੀਓ ਨੂੰ ਵਧੀਆ ਲੱਗੇ ਤਾਂ ਸ਼ੇਅਰ ਜ਼ਰੂਰ ਕਰਨਾ ਦੱਬ ਕੇ। ਡਾਕਟਰ ਸਾਹਿਬ ਜੀ ਅਤੇ ਟਿੰਮੀ ਬਾਈ, ਸਵਾਗਤ ਹੈ ਜੀ ਤੁਹਾਡਾ ਦੋਵਾਂ ਦਾ ਜੀ।
ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਬਾਈ ਜੀ ਸਾਰਿਆਂ ਨੂੰ।
ਹਾਂਜੀ, ਸਤਿ ਸ਼੍ਰੀ ਅਕਾਲ ਜੀ। ILTI LANA TV ਦਾ ਤੇ ਡਾਕਟਰ ਬਲਵਿੰਦਰ ਮਾਨ ਜੀ ਜਿਹੜੇ ਏਡੀ ਦੂਰੋਂ ਚੱਲ ਕੇ ਸਾਡੇ ਫਾਰਮ ਤੇ ਆਏ, ਉਹਨਾਂ ਦਾ ਬਹੁਤ ਬਹੁਤ ਸਵਾਗਤ ਹੈ ਜੀ, ਤੇ ਤੁਹਾਡੇ ਸਾਰੇ ਦਰਸ਼ਕਾਂ ਦਾ ਵੀ ਬਹੁਤ ਬਹੁਤ ਸਵਾਗਤ ਹੈ ਜੀ।
ਠੀਕ ਹੈ ਜੀ।
Thank you.
ਹਾਂ Timmy ਭਾਜੀ, ਅ, ਪਹਿਲਾਂ ਐਂ ਗੱਲਬਾਤ ਦੱਸੋ ਵੀ ਅ, ਫਾਰਮ ਦਾ ਮਤਲਬ ਕਿ ਕਿਵੇਂ ਆਇਆ ਵੀ ਉਰੇ ਫਾਰਮ ਬਣਾਉਣਾ ਪਿੰਡ ਦੇ ਵਿੱਚ? ਤੁਸੀਂ ਤਾਂ ਇੰਗਲੈਂਡ ਰਹਿੰਦੇ ਹੋ ਆਪ, ਕਿੰਨੇ ਕੁ ਸਮੇਂ ਤੋਂ ਰਹਿੰਦੇ ਹੋਗੇ?
ਹਾਂਜੀ
ਕਿਉਂਕਿ ਪਹਿਲੀ ਵਾਰ ਅੱਜ ਇਹ ਗੱਲਬਾਤ ਆਪਾਂ ਤੁਹਾਡੇ ਨਾਲ ਕਰ ਰਹੇ ਹਾਂ ਉਰੇ।
ਹਾਂਜੀ ਮੈਨੂੰ ਕੋਈ ਇੱਕੀ ਸਾਲ ਹੋ ਗਏ ਜੀ ਇੰਗਲੈਂਡ 'ਚ ਰਹਿੰਦਿਆਂ, ਤੇ ਜਿਉਂ-ਜਿਉਂ ਬੰਦਾ ਉਮਰ ਦਰਾਜ ਹੁੰਦਾ ਨਾ, ਤੇ ਮੇਰਾ ਖਿਆਲ ਜਿਹੜੇ ਵਿਦੇਸ਼ਾਂ 'ਚ ਰਹਿੰਦੇ ਆ ਉਹਨਾਂ ਦਾ ਧਿਆਨ ਪਿੱਛੇ ਨੂੰ ਆਉਂਦਾ ਆ।
ਜੀ। ਹੂੰ। ਹਾਂ।
ਤੇ ਮੇਰਾ ਵੀ ਹੁਣ ਜਿੱਦਾਂ ਉਮਰ ਮੈਂ ਗਾਂਹ ਗਾਂਹ ਟਾਈਮ ਲੰਘ ਲਿਆ ਤੇ ਮੇਰਾ ਧਿਆਨ ਪਿੱਛੇ ਹੋਣ ਲੱਗ ਪਿਆ।
ਹੂੰ। ਠੀਕ ਹੈ।
ਤੇ ਫਿਰ ਇੱਦਾਂ ਹੀ ਸੋਚਦਿਆਂ ਸੋਚਦਿਆਂ ਮੈਂ ਵਿਚਾਰ ਕੀਤਾ ਵੀ ਚਲੋ ਕੋਈ ਨਾ ਕੋਈ ਚੀਜ਼ ਬਣਾਈਏ। ਮੈਂ ਫਾਰਮ ਬਣਾਉਣ ਬਾਰੇ ਸੋਚਿਆ।
ਹੂੰ।
ਪਹਿਲਾਂ ਮੈਂ ਗਾਵਾਂ ਦਾ ਫਾਰਮ ਬਣਾਉਣ ਲੱਗਾ, ਐਚ ਐਫ ਗਾਵਾਂ ਦਾ।
ਹੂੰ।
ਤੇ ਉਸ ਤੋਂ ਬਾਅਦ ਫਿਰ ਜਦੋਂ ਮੈਨੂੰ ਪਤਾ ਲੱਗਾ ਵੀ ਇੱਥੇ ਗੋਟਸ ਦਾ ਵੀ ਬਹੁਤ ਜ਼ਿਆਦਾ ਕਰੇਜ ਵੱਧ ਰਿਹਾ, ਫਿਰ ਡਾਕਟਰ ਸਾਹਿਬ ਨੂੰ ਮੈਂ ਫੋਨ ਕੀਤਾ।
ਠੀਕ ਹੈ।
ਇਹਨਾਂ ਨੇ ਫਿਰ ਮੈਨੂੰ ਸਲਾਹ ਦਿੱਤੀ ਤੇ ਇਹਨਾਂ ਨੇ ਕਿਹਾ ਵੀ ਇਸ ਇੰਡਸਟਰੀ 'ਚ ਆ ਜਾਓ, ਅਸੀਂ ਵੀ ਤੁਹਾਡੀ ਫੁੱਲ ਮਦਦ ਕਰਾਂਗੇ।
ਠੀਕ ਹੈ ਜੀ। ਫਾਰਮ ਕਦੋਂ ਕੁ ਤੋਂ ਬਣਾਇਆ ਜੀ ਤੇ ਕਿੰਨਾ ਕੁ ਪੈਸਾ ਲੱਗੂਗਾ ਤੁਹਾਡੇ ਹਿਸਾਬ ਨਾਲ?
ਇਹ ਫਾਰਮ ਬਣੇ ਨੂੰ ਜੀ ਅੱਜ ਪੂਰੇ ਗਿਆਰਾਂ ਮਹੀਨੇ ਹੋ ਗਏ ਜੀ ਸ਼ੁਰੂ ਕੀਤੇ, ਗਿਆਰਾਂ ਮਹੀਨੇ ਹੋ ਗਏ, ਸਾਲ ਨਹੀਂ ਹੋਇਆ ਪੂਰਾ ਸ਼ੁਰੂ ਕੀਤੇ ਨੂੰ।
ਗਿਆਰਾਂ ਮਹੀਨੇ। ਜੀ।
ਤੇ ਫਾਰਮ 'ਤੇ ਅਰਾਊਂਡ ਪੈਂਤੀ ਟੂ ਚਾਲੀ ਲੱਖ ਰੁਪਏ ਲੱਗਾ ਜੀ ਸਾਰੇ ਬਣਾਉਣ 'ਤੇ।
ਜੀ।
ਕੰਸਟਰਕਸ਼ਨ ਮਹਿੰਗੀ ਹੈ ਪੰਜਾਬ ਦੇ ਵਿੱਚ, ਇਸ ਲਈ ਥੋੜ੍ਹਾ ਜਿਹਾ ਮੈਨੂੰ ਲੱਗਦਾ ਵੀ ਪੈਸਾ ਜ਼ਿਆਦਾ ਲੱਗਾ, ਕਿਉਂਕਿ ਇਹ ਫਲੋਰਿੰਗ ਜਿਹੜਾ ਪਾਇਆ ਸਿਸਟਮ ਕੀਤਾ, ਇਹ ਵੀ ਕਾਫੀ ਮਹਿੰਗਾ ਆ ਜੀ।
ਹੂੰ। ਜੀ, ਕਿਆ ਬਾਤ ਹੈ।
ਹਾਂਜੀ ਹਾਂਜੀ।
ਤੇ ਇਹ ਇੱਦਾਂ ਫਿਰ ਹੁਣ ਤੁਸੀਂ ਮਤਲਬ ਕਿ ਇੱਥੇ ਕਿਹੜੇ ਕਿਹੜੇ ਜਾਨਵਰ ਆਏ ਇਸ ਆਪਣੇ ਫਾਰਮ ਦੇ ਉੱਪਰ, ਕਿੰਨੇ ਕੁ?
ਮੈਂ ਜੀ ਹੁਣ ਡਾਕਟਰ ਸਾਹਿਬ ਨੇ ਮੈਨੂੰ ਸਲਾਹ ਦਿੱਤੀ ਸੀ ਤੇ ਕਹਿੰਦੇ ਸੀ ਵੀ ਬਰਬਰੀ ਦਾ ਕੰਮ ਸ਼ੁਰੂ ਕਰੋ, ਤੇ ਆਹ ਦੇਖੋ ਜੀ ਮੇਰੀਆਂ ਬਰਬਰੀਆਂ, ਤੇ ਆਪਾਂ ਇਹਨਾਂ ਦਾ ਕੰਮ ਸ਼ੁਰੂ ਕੀਤਾ।
ਹੂੰ। ਹੂੰ।
ਬੀਟਲ ਵੀ ਸ਼ਾਇਦ ਆਪਣੇ ਕੋਲ ਹੈਗੀ ਆ, ਬੱਚੇ ਚੰਗੀ ਗਰੋਥ ਕਰ ਰਹੇ ਆ, ਬੱਚੇ ਵਿਕ ਵੀ ਰਹੇ ਆ ਤੇ ਚੰਗੇ ਕਸਟਮਰ ਵੀ ਆਉਂਦੇ ਆਪਣੇ ਕੋਲ।
ਹੂੰ। ਠੀਕ ਹੈ। ਆਪਾਂ ਲਗਭਗ ਗੱਲਬਾਤ ਕਰੀ ਵੀ ਆਪਾਂ ਨੂੰ ਸਾਲ ਗਿਆਰਾਂ ਮਹੀਨੇ ਹੋ ਗਏ ਨਾ ਫਾਰਮ ਬਣਾਏ ਨੂੰ।
ਹਾਂਜੀ ਹਾਂਜੀ, ਗਿਆਰਾਂ ਮਹੀਨੇ।
ਠੀਕ ਹੈ, ਕਿੱਦਾਂ ਦਾ ਰਿਸਪੌਂਸ ਰਿਹਾ? ਕਿਉਂਕਿ ਵੀਡੀਓ ਪਹਿਲਾਂ ਵੀ ਆਈਆਂ ਨੇਗੀਆਂ ਆਪਣੀਆਂ।
ਮੇਰੇ ਫਾਰਮ 'ਤੇ ਜੀ ਪੰਜਾਬ ਦੇ ਵਿੱਚ ਕੋਨੇ-ਕੋਨੇ ਤੋਂ ਲੋਕ ਆ ਰਹੇ ਆ ਜੀ ਵੇਖਣ।
ਜੀ।
ਹਾਂਜੀ, ਉਹਨਾਂ ਨੂੰ ਸ਼ੌਂਕ ਮੇਰੇ ਵੱਲ ਵੇਖ ਕੇ ਸ਼ੌਂਕ ਜਾਗ ਰਿਹਾ। ਮੇਰੇ ਏਰੀਆ ਦੇ ਵਿੱਚ ਜੀ ਬਹੁਤ ਫਾਰਮ ਬਣ ਰਹੇ ਆ।
ਜੀ।
ਹਾਂਜੀ, ਪਹਿਲਾਂ ਲੋਕੀ ਇਹਨੂੰ ਲੋਕੀ ਨਫ਼ਰਤ ਕਰਦੇ ਸੀ, ਛੋਟਾ ਕੰਮ ਕਹਿੰਦੇ ਸੀ, ਤੇ ਹੁਣ ਜਦੋਂ ਜਿਉਂ-ਜਿਉਂ ਪਤਾ ਲੱਗ ਰਿਹਾ ਤਿਉਂ ਤਿਉਂ ਬਾਹਰ ਵੀ ਆ ਰਹੇ ਆ, ਸੰਗ ਸ਼ਰਮ ਲਾਹ ਕੇ ਤੇ ਹੁਣ ਬੱਕਰੀਆਂ ਦੇ ਫਾਰਮ ਬਣਾ ਰਹੇ ਜੀ।
ਹੂੰ। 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 ਸੰਗ ਸ਼ਰਮ ਵਾਲੀ ਗੱਲਬਾਤ ਕਰੀ ਵੀ ਤੁਹਾਨੂੰ ਤਾਂ ਨਹੀਂ ਕਿਸੇ ਨੇ ਰੋਕਿਆ ਵੀ ਚੰਗਾ ਕਾਰੋਬਾਰ ਹੈ, ਇੰਗਲੈਂਡ ਦੇ ਵਿੱਚ ਮਰਸਡੀ ਗੱਡੀਆਂ ਦੇ ਵਿੱਚ ਘੁੰਮਦੇ ਫਿਰਦੇ ਹੋਗੇ ਹੈ?
ਨਹੀਂ, ਕਹਿਣ ਵਾਲੇ ਤੇ ਕਹੀ ਜਾਂਦੇ ਆ ਜੀ।
ਹਾਂ।
ਹਾਂਜੀ, ਤੇ ਮੈਨੂੰ ਲੱਗਦਾ ਉਹ ਉਹਨਾਂ ਨੂੰ ਆਪ ਕੁਛ ਕਰ ਨਹੀਂ ਸਕਦੇ ਤੇ ਦੂਜਿਆਂ ਨੂੰ ਕਹਿੰਦੇ ਆ।
ਹੂੰ। ਠੀਕ ਹੈ ਜੀ।
ਹੁਣ ਇੱਥੇ ਆਪਣੇ ਕਿੰਨੇ ਯੰਗਸਟਰ ਵਿਹਲੇ ਤੁਰੇ ਫਿਰਦੇ ਆ ਜੀ, ਤੇ ਕੰਮ ਤੇ ਕਰਨਾ ਹੋਵੇ ਤੇ ਇੱਥੇ ਪੰਜਾਬ 'ਚ ਮੈਂ ਵੇਖਿਆ ਜੀ ਕੰਮ ਬਹੁਤ ਹੈ, ਬੰਦੇ ਨਹੀਂ ਲੱਭਦੇ ਕੰਮ ਲਈ, ਤੇ ਬਾਹਰਲੀਆਂ ਸਟੇਟਾਂ ਦੇ ਆਣ ਕੇ ਕੰਮ ਕਰੀ ਜਾਂਦੇ ਆ।
ਹੂੰ। ਠੀਕ ਹੈ। ਹੂੰ। ਹੂੰ।
ਤੇ ਆਹ ਕੰਮ ਜਿਹੜਾ ਇਹ ਇਹਨੂੰ ਤੁਸੀਂ ਮਾੜਾ ਕਿੱਦਾਂ ਕਹਿ ਸਕਦੇ ਜੀ? ਇਹ ਪੰਜਾਬ ਦਾ ਹੀ ਸਾਰਾ ਕੰਮ ਹੈ ਜੀ।
ਹੂੰ।
ਪਹਿਲਾਂ ਥੋੜ੍ਹਾ ਛੋਟੇ ਲੈਵਲ 'ਤੇ ਸੀ ਤੇ ਹੁਣ ਇੰਡਸਟਰੀਅਲ ਲੈਵਲ 'ਤੇ ਆ ਗਿਆ ਜੀ। ਆਹ ਤੁਸੀਂ ਵੇਖੋ ਜੀ, ਮੈਂ ਤੇ ਇੰਡਸਟਰੀਅਲ ਲੈਵਲ 'ਤੇ, ਕਮਰਸ਼ੀਅਲ ਲੈਵਲ 'ਤੇ ਆ ਗਿਆ।
ਜੀ। ਹੂੰ।
ਮੈਂ ਇਕੱਲਾ ਨਹੀਂ, ਪੰਜਾਬ ਦੇ ਵਿੱਚ ਕਈ ਸੌ ਫਾਰਮ ਖੁੱਲ੍ਹੇ ਜਿਹੜੇ ਡਾਕਟਰ ਸਾਹਿਬ ਦੇ ਹੱਥਾਂ ਤੋਂ ਖੁੱਲ੍ਹੇ।
ਠੀਕ ਹੈ ਜੀ, ਇਹ ਗੱਲ ਹੈਗੀ ਹੈਗੀ।
ਹਾਂਜੀ
ਤੇ ਜਿਹੜੇ ਆਪਣਾ ਇਹਦੇ ਆਟੋਮੈਟਿਕ ਮੈਂ ਕਿਹਾ ਹੈਗਾ ਨਾ, ਥੋੜਾ ਇਹਦੇ ਬਾਰੇ ਜਾਣਕਾਰੀ ਦਿਓ ਵੀ ਪਾਣੀ ਦਾ ਹੋ ਗਿਆ ਜਾਂ ਮੀਂਗਣ ਵਗੈਰਾ ਕਿਵੇਂ ਡਿੱਗਦੀ ਹੈ, ਕਿੱਥੇ ਆ, ਇੱਥੇ ਖਲਾਰਾ ਕਿਉਂ ਨਹੀਂ ਪੈਂਦਾ?
ਹਾਂਜੀ ਹਾਂਜੀ, ਇਹ ਸਾਰੀ ਇਹ ਪਲਾਸਟਿਕ ਦਾ ਫਲੋਰ ਹੈ ਜੀ, ਇਹ ਮੈਂ ਤਾਮਿਲਨਾਡੂ ਤੋਂ ਮੰਗਾਇਆ ਜੀ, ਠੀਕ ਹੈ ਜੀ। ਇਹ ਫਲੋਰ ਦੇ ਵਿੱਚ ਮੇਂਗਨ ਪਿਸ਼ਾਬ ਇੱਥੇ ਇੱਕ ਇੱਕ ਪਰਸੈਂਟ ਵੀ ਰੁਕਦਾ ਨਹੀਂ ਜੀ, ਸਿੱਧਾ ਹੀ ਥੱਲੇ।
ਹੂੰ ਹੂੰ ਹੂੰ
ਤੇ ਥੱਲਿਓਂ ਬਾਹਰੋਂ ਤੁਹਾਨੂੰ ਵਿਖਾਇਆ ਅੱਗੇ ਵੀ ਇਹ ਫਲੋਰ ਨਾਲੋਂ ਚਾਰ ਫੁੱਟ ਉੱਚਾ ਹੈ ਜੀ।
ਹੂੰ ਹੂੰ
ਥੱਲਿਓਂ ਕਲੀਨਿੰਗ ਕਰਨੀ ਆਸਾਨ ਤੇ ਜਾਨਵਰਾਂ ਨੂੰ ਕੋਈ ਬਿਮਾਰੀ ਦਾ ਵੀ ਕੋਈ ਡਰ ਨਹੀਂ ਹੈਗਾ।
ਠੀਕ ਹੈ
ਤੇ ਪਾਣੀ ਜਿਹੜਾ ਇਹਦਾ ਪਾਣੀ ਦਾ ਸਿਸਟਮ ਹੈ ਉਹ ਵੀ ਆਟੋਮੈਟਿਕ ਹੈ, ਤੁਹਾਨੂੰ ਦਿਖਾਉਣਾ ਹੈ। ਆਹ ਦੇਖੋ, ਪਾਣੀ ਸਾਰੇ ਫਾਰਮ ਦੇ ਵਿੱਚ ਟੂਟੀਆਂ ਲੱਗੀਆਂ ਜੀ, ਫਰੈਸ਼ ਵਾਟਰ ਆਉਂਦਾ।
ਜੀ। ਠੀਕ ਹੈ ਜੀ।
ਕੋਈ ਇਹ ਨਹੀਂ ਕਹੂਗਾ ਵੀ ਪਾਣੀ ਖਰਾਬ ਆ, ਇਹ ਪਾਣੀ ਪੀਣ ਵਾਲਾ ਹੈ ਜੀ। ਆਹ ਵੇਖੋ, ਬੰਦਾ ਵੀ ਪੀ ਸਕਦਾ ਇਹਨੂੰ, ਕੋਈ ਇਹ ਨਹੀਂ ਵੀ ਅਸੀਂ ਗੰਦਾ ਪਾਣੀ।
ਠੀਕ ਹੈ ਜੀ। ਵੀ ਮਤਲਬ ਕਿ ਜਾਨਵਰਾਂ ਵਾਸਤੇ ਆ, ਇਹ ਨਹੀਂ ਕਹਿ ਸਕਦੇ ਕਿ ਆਪਾਂ।
ਹਾਂ ਹਾਂ, ਇਹ ਪੀਣ ਵਾਲਾ ਪਾਣੀ ਆ। ਹਾਂ ਹਾਂ
ਠੀਕ ਹੈ ਜੀ। ਤੇ ਪੂਰੀ ਗੱਲਬਾਤ ਕਰੀਏ ਤੇ ਹੁਣ ਆਪਾਂ ਡਾਕਟਰ ਸਾਹਿਬ ਦੇ ਨਾਲ ਵੀ ਗੱਲਬਾਤ ਕਰ ਦਿਆਂਗੇ ਤੇ ਇਹ ਕੀ ਕਹਿੰਦੇ ਨੇ।
ਹਾਂਜੀ,
ਡਾਕਟਰ ਸਾਹਿਬ, ਤੁਸੀਂ ਤਾਂ ਕਿਉਂਕਿ ਲਗਭਗ ਭਾਰਤ ਦੇ ਬਹੁਤ ਸਾਰੇ ਫਾਰਮ ਆ ਜਿਹੜੇ ਘੁੰਮ ਚੁੱਕੇ ਹੋਗੇ, ਅੱਜ ਉਰੇ ਆ ਕੇ ਕਿੱਦਾਂ ਦਾ ਲੱਗਿਆ ਆਪਾਂ ਨੂੰ ਇਸ ਫਾਰਮ ਦੇ ਵਿੱਚ?
ਹਾਂਜੀ, ਅੱਜ ਬਹੁਤ ਵਧੀਆ ਜੀ। ਬਾਈ ਜੀ ਨਾਲ ਅਕਸਰ ਹੀ ਗੱਲਾਂ ਬਾਤਾਂ ਹੁੰਦੀਆਂ ਸੀਗੀਆਂ ਵੀ ਕਿਵੇਂ ਫਾਰਮ ਬਣਾਈਏ, ਕੀ ਹੈ ਕੀ ਨਹੀਂ।
ਹੂੰ ਹੂੰ
ਜਦੋਂ ਹੀ ਬਾਹਰੋਂ ਫੋਨ ਕਰਦੇ ਸੀ ਇਹ, ਤਕਰੀਬਨ ਮੈਨੂੰ ਲੱਗਦਾ ਜਦੋਂ ਬਾਈ ਜੀ ਫੋਨ ਕਰਦੇ ਹੋਣੇ ਅੱਧੇ ਘੰਟੇ ਤੇ ਪੌਣੇ ਘੰਟੇ ਤੋਂ ਪਹਿਲਾਂ ਤਾਂ ਅਸੀਂ ਕਦੇ ਫੋਨ ਕੱਟਿਆ ਹੀ ਨਹੀਂ ਹੋਣਾ,
ਸਹੀ ਹੈ, ਸਹੀ ਹੈ।
ਸਹੀ ਹੈ।
ਚਾਹੇ ਕੋਈ ਨਿੱਕਾ ਜਿਹਾ ਮਸਲਾ ਹੋਵੇ, ਹੋਰ ਤੋਂ ਚੱਲਦੇ ਹੋਏ ਹੋਰ ਭਾਬਾਂ 'ਚ ਬਹਿੰਦੇ ਤੁਰੇ ਜਾਂਦੇ ਆ।
ਠੀਕ ਹੈ ਜੀ। ਇੱਕ
ਐਕਚੁਅਲੀ ਦੁਨੀਆ 'ਚ ਕੋਈ ਵੀ ਕੰਮ ਛੋਟਾ ਨਹੀਂ, ਕੋਈ ਵੀ ਵੱਡਾ ਨਹੀਂ।
ਹੂੰ
ਕਹਿੰਦੇ ਫਰੀਦਾ ਖਾਕ ਨਾ ਨਿੰਦੀਏ, ਖਾਕ ਜਿੱਡਾ ਨਹੀਂ ਕੋਏ, ਜਿਉਂਦਿਆਂ ਪੈਰਾਂ ਥੱਲੇ ਮੋਇਆਂ ਉੱਪਰ ਹੋਏ।
ਹੂੰ ਹਾਂ
ਬੰਦੇ ਦੀ ਔਕਾਤ ਤਾਂ ਇੰਨੀ ਕਾ, ਮਿੱਟੀ ਨਾਲੋਂ ਵੀ ਘੱਟ ਔਕਾਤ ਆ ਬੰਦੇ ਦੀ।
ਹੂੰ
ਆਪਣੇ ਆਪ ਨੂੰ ਜਿੱਥੇ ਮਰਜ਼ੀ ਭੱਜੇ ਫਿਰੀਏ, ਜਿੱਡੇ ਵੱਡੇ ਮਰਜ਼ੀ ਬਣ ਜਾਈਏ। ਐਕਚੁਅਲੀ ਆਪਾਂ ਨੂੰ ਇਹ ਕੰਮ ਵੱਲ ਆਉਣ ਦੀ ਲੋੜ ਕਿਉਂ ਪਈ ਜੇ ਆਪਾਂ ਗੱਲ ਕਰੀਏ, ਕਿਉਂਕਿ ਪਹਿਲਾਂ ਪੰਜਾਬ ਦੇ ਵਿੱਚ ਖੁੱਲੀਆਂ ਜ਼ਮੀਨਾਂ ਹੁੰਦੀਆਂ ਸੀ, ਹੁਣ ਆਪਣੇ ਕੋਲ ਜ਼ਮੀਨਾਂ ਬਹੁਤ ਘੱਟ ਗਈਆਂ।
ਹਾਂ
ਕੁਛ ਤਾਂ ਵੱਡੀਆਂ ਵੱਡੀਆਂ ਫੈਕਟਰੀਆਂ ਰੋਕ ਲਈਆਂ, ਕੁਛ ਬੱਚੇ ਘਰਾਂ 'ਚ ਕਈ ਕਈ ਪੈਦਾ ਹੋਏ, ਉਹਨਾਂ ਦੇ ਵੰਡ ਹੋਈ ਜ਼ਮੀਨਾਂ ਦੀ।
ਹਾਂ ਸਹੀ ਗੱਲ ਹੈ ਜੀ।
ਆਮ ਅਕਸਰ ਲੋਕ ਕਹਿੰਦੇ ਆ, ਕਹਿੰਦੇ ਜੇ ਮਹਾਜਨ ਦੇ ਇੱਕ ਬੇਟਾ ਜੰਮਦਾ ਜਾਂ ਦੋ ਬੇਟੇ ਜੰਮਦੇ ਆ, ਦੋ ਬੇਟੇ ਹੋਣ ਤੋਂ ਬਾਅਦ ਉਹਦਾ ਕਾਰੋਬਾਰ ਡਬਲ ਹੋ ਜਾਂਦਾ, ਦੋ ਦੁਕਾਨਾਂ ਬਣ ਜਾਂਦੀਆਂ ਨੇ।
ਹੂੰ
ਕਹਿੰਦੇ ਜ਼ਿਮੀਂਦਾਰ ਦੇ ਘਰੇ ਦੋ ਬੱਚੇ ਪੈਦਾ ਹੋ ਜਾਂਦੇ ਆ ਤਾਂ ਜ਼ਮੀਨ ਅੱਧੀ ਰਹਿ ਜਾਂਦੀ ਹੈ, ਕਹਿੰਦੇ ਵੰਡੀ ਜਾਂਦੀ ਹੈ।
ਹੂੰ ਵੰਡੀ ਜਾਂਦੀ ਹੈ। ਸਹੀ ਗੱਲ ਹੈ।
ਗੱਲਾਂ ਇੱਕ ਤੋਂ ਇੱਕ ਸੱਚ ਵੀ ਨੇ, ਪਰ ਜਿਹੜੇ ਮਿਹਨਤ ਕਰਦੇ ਆ ਉਹ ਇਹ ਜਿਹੜੇ ਦੋ ਜਿਹਦੇ ਹੁੰਦੇ ਆ ਡਬਲ ਕਾਰੋਬਾਰ ਕਰਕੇ ਜ਼ਮੀਨ ਲੈ ਵੀ ਲੈਂਦੇ ਆ, ਹਨਾ।
ਸਹੀ ਗੱਲ ਹੈ।
ਕਹਿੰਦੇ ਇੱਕ ਪੀੜ੍ਹੀ ਉਹ ਹੁੰਦੀ ਆ ਵੀ ਬਾਪ ਕੰਮ ਕਰਦਾ, ਦੂਜੀ ਪੀੜ੍ਹੀ ਉਹ ਆਉਂਦੀ ਆ ਵੀ ਬਾਪ ਦੇ ਨਾਲ ਬੇਟੇ ਕੰਮ ਕਰਨ ਲੱਗ ਪੈਂਦੇ ਆ, ਤੀਜੀ ਪੀੜ੍ਹੀ ਉਹ ਆਉਂਦੀ ਆ ਵੀ ਜਿਹੜੇ ਬਾਪ ਤੇ ਬੇਟੇ ਆ ਉਹ ਐਸ਼ ਕਰਨ ਲੱਗ ਪੈਂਦੇ ਆ ਉਹ ਪੈਸੇ ਨਾਲ, ਚੌਥੀ ਪੀੜ੍ਹੀ ਉਹ ਹੁੰਦੀ ਆ ਵੀ ਫੁੱਲ ਹੀ ਐਸ਼ ਕਰਨ ਲੱਗ ਪੈਂਦੀ ਆ, ਤੇ ਪੰਜਵੀਂ ਪੀੜ੍ਹੀ ਉਹ ਆਉਂਦੀ ਆ ਵੀ ਸਾਰਾ ਕੁਝ ਖਤਮ ਕਰ ਦਿੰਦੀ ਆ, ਤੇ ਛੇਵੀਂ ਪੀੜ੍ਹੀ ਬੰਦੇ ਦੀ ਉਹ ਆ ਜਾਂਦੀ ਜਿਹੜੀ ਦੁਬਾਰੇ ਦਿਹਾੜੀਆਂ ਕਰਕੇ ਤੇ ਤਰੱਕੀ ਵੱਲ ਨੂੰ ਵੱਧਦੀਆਂ।
ਹੂੰ ਹੂੰ ਫੇਰ ਆਉਂਦੇ ਆ।
ਹਾਂ, ਇਹ ਸਰਕਲ ਆ ਕੁਦਰਤ ਦਾ। ਤੁਸੀਂ ਦੇਖੋਗੇ ਵੀ ਜਿਹਦੇ ਮਾਂ ਪਿਓ ਨੇ ਦੱਬ ਕੇ ਕੰਮ ਕੀਤਾ, ਉਹਦੇ ਬੱਚੇ ਉਹਦੇ ਨਾਲ ਕੰਮ ਕਰਾਉਣ ਲੱਗ ਗਏ, ਉਹ ਕਾਰੋਬਾਰ ਨੂੰ ਬਹੁਤ ਉੱਚਾ ਲੈ ਗਏ।
ਹੂੰ ਹੂੰ ਸਹੀ ਗੱਲ ਹੈ।
ਫਿਰ ਜਿਵੇਂ ਉਹਨਾਂ ਕੋਲੇ ਪੈਸਾ ਆਇਆ, ਉਹ ਇੰਜੋਏ ਕਰਨ ਲੱਗ ਗਏ ਨਾਲ।
ਹੂੰ
ਫਿਰ ਉਹ ਜਿਹੜੇ ਫੁੱਲ ਅਗਲੀ ਪੀੜ੍ਹੀ ਆ ਗਈ, ਉਹ ਜਮਾਂ ਹੀ ਕੰਮ ਛੱਡ ਗਏ, ਸਾਰਾ ਉਹ ਐਸ਼ ਵਾਲੇ ਕੰਮ ਤੇ ਹੀ ਆ ਗਏ।
ਸਹੀ ਗੱਲ ਆ।
ਤੇ ਫਿਰ ਜਿਹੜੀ ਉਹਨਾਂ ਦੀ ਅਗਾਂਹ ਵਾਲੀ ਪੀੜ੍ਹੀ ਆਈ, ਉਹ ਦਿਹਾੜੀਆਂ ਤੇ ਆ ਗਈ।
ਸਹੀ ਗੱਲ ਆ।
ਤੁਸੀਂ ਇਕੱਲਾ ਇੱਕ ਘਰ ਦਾ ਨਹੀਂ, ਤੁਸੀਂ ਬੜੇ ਘਰ ਪਿੰਡ 'ਚ ਦੇਖੋਗੇ, ਆਸੇ-ਪਾਸੇ ਦੇਖੋਗੇ।
ਹੂੰ।
ਇਹ ਸੱਚ ਕਹਾਵਤਾਂ ਨੇ, ਸਿਆਣਿਆਂ ਨੇ ਸੱਚ ਹੀ ਕਿਹਾ।
ਹੂੰ।
ਗੱਲ ਮੇਨ ਹੁਣ ਜ਼ਮੀਨਾਂ ਤਾਂ ਆਪਾਂ ਵਧਾ ਨਹੀਂ ਸਕਦੇ ਕਿਸੇ ਲੋਟ। ਜੇ ਹੁਣ ਮੇਰੇ ਕੋਲੇ ਦੋ ਕਿੱਲੇ ਵਾਹਣ ਆ ਤੇ ਫਰਜ਼ ਕਰ ਲਓ ਸਾਡੇ ਕੋਲੇ ਛੇ ਕਿੱਲੇ ਵਾਹਣ ਆ, ਜੇ ਤਿੰਨ ਬ੍ਰਦਰਾਂ ਦਾ ਦੋ ਦੋ ਕਿੱਲੇ ਰਹਿ ਗਏ, ਜ਼ਮੀਨ ਤਾਂ ਵੱਧਦੀ ਨਹੀਂ, ਮਹਿੰਗੀ ਵੀ ਜ਼ਿਆਦਾ ਹੋ ਗਈ।
ਹੂੰ। ਬਾਕੀ ਮਹਿੰਗੀ ਵੀ ਜ਼ਿਆਦਾ ਹੋ ਗਈ। ਹੂੰ।
ਇਸ ਲਈ ਜਿਹੜਾ ਬੱਕਰੀਆਂ ਦਾ ਕਿੱਤਾ, ਜ਼ਮੀਨ ਚੋਂ ਕੀ ਪੈਦਾ ਕਰਦੇ ਆ?
ਹੂੰ।
ਫਸਲ ਪੈਦਾ ਕਰਦੇ ਆ।
ਹੂੰ।
ਕੋਈ ਆਪਾਂ ਜੇ ਅੱਜ ਠੇਕੇ ਦੀ ਗੱਲ ਗੱਲ ਕਰੀਏ, ਸੱਤਰ ਹਜ਼ਾਰ ਰੁਪਇਆ ਠੇਕਾ ਲੈ ਕੇ ਆਪਾਂ ਤੇ ਉਹ 'ਚ ਫਸਲ ਕੱਢਦੇ ਆ, ਮਸਾਂ ਆਪਾਂ ਨੂੰ ਵੀਹ ਪੱਚੀ ਹਜ਼ਾਰ ਰੁਪਇਆ ਬਚਦਾ।
ਹੂੰ। ਹਾਂ।
ਜੇ ਆਪਾਂ ਸੱਤਰ ਹਜ਼ਾਰ ਦੀਆਂ ਬੱਕਰੀਆਂ ਪਾਉਣੇ ਆ ਤੇ ਮੇਰੇ ਹਿਸਾਬ ਨਾਲ ਸੱਤਰ ਹਜ਼ਾਰ ਦੀਆਂ ਬੱਕਰੀਆਂ ਚੋਂ ਹੀ ਆਪਾਂ ਪੰਜਾਹ ਹਜ਼ਾਰ ਰੁਪਇਆ ਸਾਲ ਦੀ ਆਮਦਨ ਕੱਢ ਸਕਦੇ ਆ ਆਰਾਮ ਨਾਲ, ਆਰਾਮ ਨਾਲ ਕੱਢੀ ਜਾ ਸਕਦੀ ਹੈ।
ਹੂੰ। ਕੱਢੀ ਜਾ ਸਕਦੀ ਹੈ। ਠੀਕ ਹੈ ਜੀ।
ਹੁਣ ਤੁਸੀਂ ਦੇਖੋ ਬਈ, ਸੱਤਰ ਹਜ਼ਾਰ ਦਾ ਜਿਹੜਾ ਠੇਕਾ ਲੈ ਕੇ ਤਾਂ ਅਗਲੇ ਨੂੰ ਠੇਕਾ ਤਾਂ ਮੈਂ ਬਾਈ ਜੀ ਨੂੰ ਦੇਤਾ ਬਾਈ ਜੀ ਦੇ ਹੱਥ 'ਚ, ਇਕੱਲਾ ਜਿਹੜਾ ਪੱਚੀ ਹਜ਼ਾਰ ਬਚਿਆ ਉਹ ਮੇਰੇ ਕੋਲੇ ਆ ਪ੍ਰੋਫਿਟ, ਹੋਰ ਤਾਂ ਕੁਝ ਨਹੀਂ ਮੇਰੇ ਕੋਲੇ।
ਹੂੰ। ਸਹੀ ਗੱਲ ਆ।
ਸੱਤਰ ਹਜ਼ਾਰ ਉਹ ਲਾ ਲਾ, ਬਾਕੀ ਤੀਹ ਹਜ਼ਾਰ ਦਾ ਚੱਲ ਪ੍ਰੋਫਿਟ ਲਾ ਲਾ, ਲੱਖ ਰੁਪਇਆ ਮੇਰੇ ਕੋਲੇ ਆਇਆ। ਸੱਤਰ ਤਾਂ ਮੇਰਾ ਆਪਦਾ ਹੀ ਸੀ ਜਿਹੜਾ ਬਾਈ ਨੂੰ ਦੇ ਦੇ ਚੁੱਕਿਆ ਮੈਂ, ਹੋਰ ਤਾਂ ਪ੍ਰੋਫਿਟ ਕੋਈ ਨਹੀਂ ਆਇਆ, ਤੀਹ ਆਇਆ ਪ੍ਰੋਫਿਟ ਉੱਤੇ।
ਹੂੰ। ਸਹੀ ਗੱਲ ਹੈ।
ਹੁਣ ਤੁਸੀਂ ਦੇਖੋ ਵੀ ਜਿਹੜਾ ਉਧਰਲੇ ਪਾਸੇ ਆਪਾਂ ਬੱਕਰੀਆਂ ਲੈ ਲਈਆਂ, ਉਹ ਸੱਤਰ ਦੀਆਂ ਬੱਕਰੀਆਂ ਹੀ ਮੇਰੇ ਕੋਲੇ ਖੜੀਆਂ ਨੇ, ਪੰਜਾਹ ਦਾ ਪ੍ਰੋਫਿਟ ਵੀ ਮੇਰੇ ਮੇਰੇ ਕੋਲੇ ਆ।
ਹੂੰ।
ਅਗਲੇ ਸਾਲ ਉਹਨਾਂ ਡਬਲ ਵੀ ਹੋ ਜਾਣਾ ਗਾ,
ਸਹੀ ਗੱਲ ਆ।
ਉਦੋਂ ਅਗਲੇ ਸਾਲ ਟ੍ਰਿਪਲ ਵੀ ਹੋਣਾ। ਪਰ ਠੇਕੇ ਤਾਂ ਹਰੇਕ ਸਾਲ ਬਾਈ ਨੂੰ ਨਵੇਂ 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 ਪੈਸੇ ਦੇਣੇ ਪੈਣਗੇ।
ਟ੍ਰਿਪਲ ਵੀ। ਹਾਂ।
ਇਸ ਲਈ ਜ਼ਮੀਨਾਂ ਵਧਾ ਨਹੀਂ ਸਕਦੇ, ਕਾਰੋਬਾਰ ਨੂੰ ਵੱਡਾ ਕਰ ਸਕਦੇ। ਕਾਰੋਬਾਰ ਉਹ ਆ, ਜੇ ਕਦੇ ਦਸ ਬੱਕਰੀਆਂ ਤੋਂ ਤੁਸੀਂ ਸਟਾਰਟ ਕੀਤਾ, ਦਸ ਤੋਂ ਪੰਦਰਾਂ ਵੀ ਹੋਣਗੀਆਂ, ਪੰਦਰਾਂ ਤੋਂ ਵੀਹ ਵੀ ਹੋਣਗੀਆਂ, ਵੀਹ ਤੋਂ ਚਾਲੀ ਵੀ ਹੋਣਗੀਆਂ, ਚਾਲੀ ਤੋਂ ਅੱਸੀ ਵੀ ਹੋਣਗੀਆਂ।
ਹੂੰ। ਹੂੰ। ਹੂੰ।
ਇਹ ਕੁਦਰਤ ਦਾ ਵਾਧਾ ਹੈਗਾ, ਆਪਾਂ ਇਹਨੂੰ ਨਕਾਰ ਨਹੀਂ ਸਕਦੇ।
ਸਹੀ ਗੱਲ ਹੈ। ਹੂੰ।
ਇਹ ਕੁਦਰਤ ਨੇ ਵਧਾਉਣਾ, ਇਹ ਇਹਨੇ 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 ਵਧਣਾ ਫੁੱਲਣਾ ਕਾਰੋਬਾਰ ਨੇ।
ਹੂੰ।
ਇਸ ਲਈ ਜਿਹੜਾ ਆਪਦਾ ਕਾਰੋਬਾਰ ਕਰਨਾ, ਫਰਜ਼ ਕਰ ਲਓ ਜੇ ਮੈਨੂੰ ਘਰੇ ਘਰੇ ਕਦੇ ਕੋਈ ਮੈਂ ਬਿਮਾਰ ਹੋ ਗਿਆ, ਮੇਰੇ ਬੱਚੇ ਕਾਰੋਬਾਰ ਦੇਖ ਲੈਣਗੇ, ਬੱਕਰੀਆਂ ਨੂੰ ਦਾਣੇ ਹੀ ਪਾਉਣੇ ਆ, ਨੀਰਾ ਹੀ ਪਾਉਣਾ, ਘਰੇ ਮਿਸਿਜ ਦੇਖ ਲੂਗੀ, ਹੋਰ ਪਰਿਵਾਰਕ ਮੈਂਬਰ ਕੋਈ ਦੇਖ ਲੂ।
ਹੂੰ। ਹੂੰ।
ਪਰ ਜੇ ਮੈਂ ਜੌਬ ਤੇ ਲੱਗਿਆ, ਜੇ ਮੈਂ ਖੁਦ ਜਾਂ ਦਿਹਾੜੀ ਜਾਂਦਾ ਜਾਂ ਕੋਈ ਕੰਮ ਕਰਦਾ, ਜੇ ਮੈਂ ਖੁਦ ਜਾਊਂਗਾ ਫੇਰ ਮੈਨੂੰ ਪੈਸੇ ਆਉਣਗੇ।
ਹੂੰ।
ਜਿੱਦੇ ਮੈਂ ਬਿਮਾਰ ਪੈ ਗਿਆ ਕਰਕੇ ਉਹ ਤਾਂ ਮੈਨੂੰ ਪੈਸੇ ਨਹੀਂ ਆਉਂਦੇ।
ਸਹੀ ਗੱਲ ਹੈ।
ਫਰਜ਼ ਕਰ ਲਓ ਪ੍ਰਮਾਤਮਾ ਨਾ ਕਰੇ ਕਿਸੇ ਆਦਮੀ ਦੇ ਕੋਈ ਸੱਟ ਵੱਜ ਜੇ, ਜੇ ਉਹ ਕਿਤੇ ਲੱਗਿਆ ਹੋਇਆ, ਜੇ ਉਹ ਕੰਮ ਤੇ ਨਾ ਜਾਊ, ਉਹਦੇ ਕੋਲ ਪੈਸਾ ਕਿੱਥੋਂ ਆਊ?
ਹੂੰ।
ਪੈਸਾ ਤਾਂ ਆਉਂਦਾ ਨਹੀਂ। ਪਰ ਇਹ ਫਾਰਮ ਇਹੋ ਜਿਹਾ, ਚਾਹੇ ਮੇਰੇ ਸੱਟ ਵੱਜੇ, ਚਾਹੇ ਕਿਸੇ ਦੇ ਵੀ ਸੱਟ ਵੱਜੇ, ਇੱਕ ਸਾਲ ਅਗਲਾ ਮੰਜੇ 'ਚ ਵੀ ਪਿਆ ਤੇ ਇਹਨਾਂ ਤਾਂ ਵਧਣਾ ਹੀ ਵਧਣਾ ਗਾ।
ਜੀ।
ਜਿੱਥੋਂ ਮੈਂ ਕਾਰੋਬਾਰ ਛੱਡੂ, ਮੇਰਾ ਬੇਟਾ ਉੱਥੋਂ ਸ਼ੁਰੂ ਕਰੂਗਾ। ਜੇ ਮੇਰੇ ਕੋਲ ਅੱਜ ਪੰਜ ਸੌ ਬੱਕਰੀ ਆ, ਜਿੱਦੇ ਮੈਂ ਕਾਰੋਬਾਰ ਛੱਡੂੰਗਾ, ਮੇਰਾ ਬੇਟਾ ਪੰਜ ਸੌ ਤੋਂ ਸ਼ੁਰੂ ਕਰੂ।
ਹੂੰ। ਹੂੰ। ਪੰਜ ਸੌ ਤੋਂ ਸ਼ੁਰੂ ਕਰੂਗਾ।
ਪਰ ਜੇ ਮੈਂ ਕੋਈ ਜੌਬ ਕਰਦਾ, ਜੇ ਕੱਲ ਨੂੰ ਮੈਂ ਉਹ ਜੌਬ ਛੱਡਦਾ, ਮੇਰਾ ਬੇਟਾ ਉੱਥੋਂ ਨਹੀਂ ਸ਼ੁਰੂ ਕਰਦਾ, ਜ਼ੀਰੋ ਤੋਂ ਸ਼ੁਰੂ ਕਰੂ।
ਹਾਂ। ਉਹਨੂੰ ਆਪਦਾ ਪੜ੍ਹਾਈ ਕਰਨੀ ਪਊ।
ਹਾਂ, ਜਿੱਦੇ ਸਟਾਰਟ ਕਰੂ ਜ਼ੀਰੋ ਤੋਂ ਕਰੂ।
ਸਹੀ ਗੱਲ।
ਇਸ ਲਈ ਆਪਦੇ ਬਿਜ਼ਨਸ ਆਪਦੇ ਆ।
ਜ਼ੀਰੋ ਤੋਂ ਕਰੂਗਾ।
ਹੁਣ ਪਿਛਲੇ ਦਿਨਾਂ ਦੇ ਵਿੱਚ ਕਈ ਥਾਈਂ ਮੇਰੇ ਲੈਕਚਰ ਹੋਏ, ਘੋੜੀਆਂ ਤੇ ਹੁੰਦਾ ਆਉਂਦਾ, ਘੋੜੀਆਂ ਤੇ।
ਹੂੰ। ਹੂੰ।
ਮੈਂ ਅਕਸਰ ਲੋਕਾਂ ਨੂੰ ਕਹਿਣਾ ਵੀ ਯਾਰ ਜੇ ਤੁਸੀਂ ਬੇਟੀਆਂ ਨੂੰ ਆਪਦੇ ਘਰੇ ਸ਼ਹਿਜ਼ਾਦੀਆਂ ਬਣਾ ਲਈਆਂ, ਉਹਨਾਂ ਨੂੰ ਸ਼ਹਿਜ਼ਾਦੇ ਮਿਲਣਗੇ, ਤੁਹਾਨੂੰ ਫਿਕਰ ਕਰਨ ਦੀ ਲੋੜ ਨਹੀਂ।
ਹੂੰ। ਹਾਂ। ਠੀਕ ਹੈ ਜੀ।
ਉਹਨਾਂ ਨੂੰ ਉਹੀ ਲੜਕੇ ਮਿਲਣਗੇ ਜਿਹੜੇ ਘੋੜਿਆਂ ਦੀ ਪੂਜਾ ਕਰਦੇ ਆ।
ਹੂੰ।
ਘੋੜਾ ਯਾਰ ਦੇਵਤਾ ਦਾ ਰੂਪ ਆ, ਉਹ ਬੰਦੇ ਨੂੰ ਉਹੀ ਪੂਜਾ ਉਹਦੀ ਕਰ ਸਕਦਾ ਜਿਹੜੇ ਬੰਦੇ 'ਚ ਆਪਦੇ ਵੀ ਦੇਵਤਾ ਵਾਲੇ ਅੰਸ਼ ਆ।
ਹੂੰ। ਸਹੀ ਗੱਲ ਆ।
ਹਰੇਕ ਬੰਦੇ ਦੇ ਘਰੇ ਘੋੜਾ ਪੈਦਾ ਨਹੀਂ ਹੁੰਦਾ, ਹਰੇਕ ਬੰਦੇ ਦੇ ਘਰੇ ਘੋੜਾ ਰਹਿੰਦਾ ਨਹੀਂ, ਠੀਕ ਹੈ। ਇਸ ਲਈ ਖਾਸ ਕਰ ਆਪਾਂ ਨੂੰ ਜਿਵੇਂ ਪੰਜਾਬ ਦੇ ਅੱਜ ਹਾਲਾਤ ਆ, ਲੋਕੀ ਨਸ਼ਿਆਂ ਦੇ ਵੱਲ ਆ, ਹਨਾ, ਜਿਹੜੀਆਂ ਬੇਟੀਆਂ ਨੇ, ਬੇਟੀਆਂ ਨੂੰ ਲਾਜ਼ਮੀ ਆਪਾਂ ਨੂੰ ਨਾਲ ਘੋੜਿਆਂ ਦਾ ਕੰਮ ਕਰਾਉਣਾ ਚਾਹੀਦਾ, ਬੱਕਰੀਆਂ ਦਾ ਕੰਮ ਕਰਾਉਣਾ ਚਾਹੀਦਾ, ਫਾਰਮਿੰਗ ਵੱਲ ਆਉਣਾ ਚਾਹੀਦਾ, ਕਿਉਂਕਿ ਉਹੀ ਇਨਸਾਨ ਉਹਨੇ ਜ਼ਿੰਦਗੀ ਚ ਆਉਣਗੇ ਜਿਹੜੇ ਕੁਦਰਤ ਨਾਲ ਜੁੜੇ ਆ, ਨੇਚਰ ਦੇ ਨੇੜੇ ਆ, ਜਾਨਵਰਾਂ ਨਾਲ ਜੁੜੇ ਆ।
ਹੂੰ ਇਹ ਗੱਲ ਹੈ। ਹੂੰ
ਜਿਹੜਾ ਜਾਨਵਰਾਂ ਨਾਲ ਲੋਕ ਜੁੜੇ ਹੋਏ ਉਹ ਕਦੇ ਤੁਹਾਨੂੰ ਨਿਰਦਈ ਨਹੀਂ ਮਿਲਣਗੇ, ਜਾਨਵਰਾਂ ਨੂੰ ਪਿਆਰ ਕਰਨ ਵਾਲੇ ਮਿਲਣਗੇ।
ਹੂੰ
ਜਿਹੜਾ ਵਾਤਾਵਰਨ ਨਾਲ ਕੁਦਰਤ ਨਾਲ ਪਿਆਰ ਕਰਦਾ ਉਹ ਲੋਕ ਨਿਰਦਈ ਹੈ ਹੀ ਨਹੀਂ। ਨਿਰਦਈ ਉਹ ਲੋਕ ਆ ਜਿਹੜਾ ਦਾ ਕੋਈ ਵਾਹ ਵਾਸਤਾ ਹੀ ਨਹੀਂ ਕੁਦਰਤ ਨਾਲ, ਕਿਸੇ ਨਾਲ ਵਾਹ ਵਾਸਤਾ ਹੀ ਨਹੀਂ, ਉਹ ਲੋਕ ਨਿਰਦਈ ਨੇ।
ਹੂੰ ਹੂੰ
ਤੇ ਹੁਣ ਤੁਸੀਂ ਦੇਖ ਲਓ ਵੀ ਜਿਨ੍ਹਾਂ ਦੇ ਕਈ ਕਈ ਲੋਕਾਂ ਦੇ ਇਹੋ ਜਿਹੇ ਦਮਾਦ ਮਿਲਦੇ ਆ, ਸਾਰੀ ਉਮਰ ਜ਼ਿੰਦਗੀ ਨਰਕ ਰਹਿੰਦੀ ਆ ਕੁੜੀ ਦੀ ਤੇ ਜਿਹੜੇ ਮਾਂ ਪਿਓ ਨੇ ਵਿਆਹੀ ਹੁੰਦੀ ਆ ਉਹਨਾਂ ਦੀ ਵੀ। ਇਸ ਲਈ ਹੁਣ ਆਪਾਂ ਨੂੰ ਖਾਸ ਧਿਆਨ ਦੇਣ ਦੀ ਲੋੜ ਆ ਵੀ ਖਾਸ ਕਰ ਬੇਟੀਆਂ ਨੂੰ ਤਾਂ ਇਹ ਕੰਮ ਦੇ ਵਿੱਚ ਲੈ ਕੇ ਆਓ।
ਹੂੰ
ਬੇਟਾ ਤਾਂ ਕੋਈ ਨਹੀਂ, ਜਿਵੇਂ ਜਿਵੇਂ ਧੱਕੇ ਖਾ ਖਾ ਅਕਲ ਆ ਜਾਂਦੀ ਆ ਤੇ ਕੁਛ ਨਾ ਮਿਲੂ ਤਾਂ ਆਪੇ ਕਰਨਗੇ, ਬਾਲੇ ਕਹਿਣ ਦੀ ਲੋੜ ਨਹੀਂ।
ਸਹੀ ਗੱਲ ਆ, ਆਪੇ ਕਰਨਗੇ। ਬਰਬਰੀਆਂ ਦੀ ਗੱਲਬਾਤ ਕਰੀ ਜੀ, ਤੁਸੀਂ ਕਿਹੜੀ ਅੱਖ ਦੇ ਨਾਲ ਦੇਖਦੇ ਹੋ ਬਰਬਰੀਆਂ ਦਾ?
ਹਾਂ ਬਾਈ ਜੀ, ਬਰਬਰੀ ਬਹੁਤ ਵਧੀਆ ਬਰੀਡ ਆ।
ਹੂੰ ਹੂੰ
ਵਧੀਆ ਕਿਉਂ ਆ ਇਹ? ਇੱਕ ਤਾਂ ਇਹਦੀ ਜਿਹੜੀ ਪ੍ਰੋਡਕਸ਼ਨ ਆ ਉਹ ਜ਼ਿਆਦਾ ਗਈ, ਹਨਾ।
ਠੀਕ ਹੈ ਜੀ।
ਤੁਸੀਂ ਜੇ ਬੱਕਰੀ ਆਪਾਂ ਕ੍ਰਾਸ ਕਰਾਉਣੀ ਆ ਬੀਟਲ, ਤਾਂ ਅਠਾਰਾਂ ਮਹੀਨਿਆਂ ਤੋਂ ਘੱਟ ਕਦੇ ਆਪਾਂ ਕ੍ਰਾਸ ਨਹੀਂ ਕਰਾਉਂਦੇ ਉਹਨੂੰ, ਕਿਉਂਕਿ ਨਹੀਂ ਉਹਦੀ ਹਾਈਟ ਪੂਰੀ ਨਹੀਂ ਹੁੰਦੀ, ਇਹ ਮਜਬੂਰੀ ਆ ਆਪਣੀ।
ਹੂੰ
ਜਿਹੜੀ ਬਰਬਰੀ ਆ, ਜੇ ਬਰਬਰੀ ਚੰਗੀ ਸੇਵਾ ਕਰ ਲਏ, ਛੇ ਤੋਂ ਸੱਤ ਮਹੀਨਿਆਂ ਦੀ ਪੱਠ ਗੱਭਣ ਹੋ ਜਾਂਦੀ ਆ ਥੋੜੇ ਸਮੇਂ ਦੇ ਵਿੱਚ।
ਠੀਕ ਹੈ ਜੀ। ਹੂੰ
ਜਿੱਦੇ ਨੂੰ ਬਰਬਰੀ ਇੱਕ ਵਾਰੀ ਉਹ ਸੂਣੀ ਆ, ਬੀਟਲ ਇੱਕ ਵਾਰੀ ਸੂਣੀ ਆ, ਬਰਬਰੀ ਤਿੰਨ ਵਾਰੀ ਸੂ ਪੈਂਦੀ ਆ ਉਹਦੇ ਨੂੰ।
ਠੀਕ ਹੈ ਜੀ।
ਦੋ ਸਾਲ ਤੋਂ ਘੱਟ ਤਾਂ ਬਰਬਰੀ ਬੀਟਲ ਸੁੰਦੀ ਨਹੀਂ, ਉਦੋਂ ਦਾ ਤਿੰਨ ਵਾਰੀ ਸੂ ਪੈਂਦੀ ਹੈ।
ਹੂੰ ਯਾਨੀ ਕਿ ਪ੍ਰੋਡਕਸ਼ਨ ਇੱਕ ਬੱਕਰੀ ਵਧਾ ਦਿੰਦੀ ਆ।
ਪ੍ਰੋਡਕਸ਼ਨ ਜ਼ਿਆਦਾ ਆ ਗਈ, ਫਿਰ ਦੋ ਦੋ ਤਿੰਨ ਤਿੰਨ ਬੱਚੇ ਆਮ ਦਿੰਦੀ ਆ।
ਹੂੰ ਹੂੰ ਇਹ ਗੱਲ ਹੈਗੀ ਆ।
ਇਸ ਲਈ ਜਿਹੜੀ ਬਰਬਰੀ ਆ, ਬਰਬਰੀ ਬਹੁਤ ਚੰਗੀ ਬਰੀਡ ਆ, ਜਿੰਨੀ ਵੀ ਕਹਿ ਦਈਏ ਓਡੀ ਚੰਗੀ ਆ। ਇੱਕ ਹੋਰ ਇਹਦੀ ਖਾਸੀਅਤ ਆ, ਜੇ ਆਪਾਂ ਬੀਟਲ ਰੱਖਦੇ ਆ ਤਾਂ ਆਪਾਂ ਨੂੰ ਸੁੱਕਾ ਦੀ ਰਾਜਸਥਾਨ ਚੋਂ ਮੰਗਾਉਣਾ ਪੈਂਦਾ, ਪੂਰੀ ਗੱਡੀ ਮੰਗਾਉਣੀ ਪੈਂਦੀ ਜਿਹੜੀ ਚਾਲੀ ਤੋਂ ਪੰਤਾਲੀ ਹਜ਼ਾਰ ਦੀ ਆਪਣੇ ਘਰੇ ਉਤਰਦੀ ਆ।
ਹੂੰ ਹੂੰ
ਪਰ ਬਰਬਰੀ ਉਹ ਆ, ਇਹ ਤੂੜੀ ਤੇ ਵੀ ਪਾਲੀ ਜਾ ਸਕਦੀ ਆ।
ਜੀ।
ਘਰ ਤੂੜੀ ਤਾਂ ਆਪਣੇ ਪੰਜਾਬ ਚ ਆਮ ਆ, ਜਿੱਥੋਂ ਮਰਜ਼ੀ ਪੰਡ ਤੂੜੀ ਲਿਆਓ।
ਹੂੰ
ਜੇ ਦਸ ਬਰਬਰੀਆਂ ਤੇ ਮੈਨੂੰ ਲੱਗਦਾ ਪੰਜ ਛੇ ਮਹੀਨੇ ਤੂੜੀ ਨਹੀਂ ਮੁੱਕਦੀ ਉਹ ਪੰਡ ਦੀ।
ਹੂੰ
ਉਹ ਚ ਹਰਾ ਪਾਓ, ਸੰਨੀ ਰਲਾਓ, ਜਿਵੇਂ ਮਰਜ਼ੀ ਨਾਲ ਪਾਲ ਸਕਦੇ ਆ।
ਹੂੰ
ਬਾਕੀ ਲੇਡੀਜ਼ ਪਾਲ ਸਕਦੀਆਂ ਨੇ, ਕੋਈ ਜ਼ਿਆਦਾ ਤੰਗ ਨਹੀਂ ਕਰਦੀਆਂ, ਥੋੜੀ ਜਗ੍ਹਾ ਦੇ ਵਿੱਚ ਜ਼ਿਆਦਾ ਰੱਖੀਆਂ ਜਾ ਸਕਦੀਆਂ। ਤੁਸੀਂ ਹੁਣ ਇੱਥੇ ਦੇਖ ਲਓ ਵੀ ਕਿੰਨੀਆਂ ਬੱਕਰੀਆਂ ਖੜੀਆਂ, ਜਗ੍ਹਾ ਥੋੜੀ ਜਿਹੀ ਆ। ਜੇ ਬੀਟਲ ਰੱਖਣੀਆਂ ਹੁਣ ਇਹ 'ਚ ਚਾਰ ਚਾਰ ਪੰਜ ਹੀ ਰਹਿਣਗੀਆਂ, ਕਿਉਂ ਜਗ੍ਹਾ ਥੋੜੀ ਆ, ਟੱਕਰਾਂ ਮਾਰਨਗੀਆਂ ਇੱਕ ਦੂਜੇ ਦੇ ਮਾਰਨ ਨਾਲ ਹੁੰਦਾ ਕੀ ਹੈ ਜੀ, ਬੱਚੇ ਸੱਟ ਜਾਂਦੀਆਂ ਬੱਕਰੀਆਂ।
ਸਹੀ ਗੱਲ ਆ। ਠੀਕ ਹੈ, ਯਾਨੀ ਕਿ
ਸਹੀ ਹੈ, ਸਹੀ ਹੈ।
ਜਦੋਂ ਗੱਭਣ ਬੱਕਰੀਆਂ ਟੱਕਰ ਵੱਜਦੀ ਉਹ ਬੱਚੇ ਸੱਟ ਜਾਂਦੀਆਂ, ਕਿਉਂ ਭੱਜਣ ਨੂੰ ਥਾਂ ਨਹੀਂ, ਕੇਸ ਛੋਟੇ ਆ।
ਹੂੰ
ਪਰ ਜਦੋਂ ਇੱਥੇ ਜੇ ਬਰਬਰੀ ਰੱਖੋਗੇ, ਬਰਬਰੀ ਮਾਰਦੀ ਨਹੀਂ। ਜੇ ਬਰਬਰੀ ਟੱਕਰ ਵੀ ਮਾਰੂ ਕੋਈ, ਬਰਬਰੀ ਟੱਕਰ ਜ਼ਿਆਦਾ ਨੁਕਸਾਨ ਨਹੀਂ ਕਰਦੀ। ਕਿਤੇ ਟੱਕਰ ਮਾਰ ਕੇ ਬਰਬਰੀ ਦੇ ਬੱਚੇ ਡਿੱਗਦੇ ਮੈਂ ਨਹੀਂ ਦੇਖੇ ਹਜੇ ਤੱਕ। ਤੇ ਬੀਟਲ ਦੇ ਤਾਂ ਕਈ ਬੱਕਰੀਆਂ ਇਹੋ ਜਿਹੀਆਂ ਜਿਹੜੀਆਂ ਮੌਕੇ ਤੇ ਬਿਮਾਰ ਹੋਈਆਂ, ਸੂਣ ਦੇ ਨੇੜੇ ਜਾ ਕੇ ਟੱਕਰਾਂ ਅੱਖਾਂ ਸਾਹਮਣੇ ਵੱਜੀਆਂ ਤੇ ਬੱਚੇ ਸੱਟਦੀਆਂ, ਆਪਾਂ ਆਪ ਦੇਖੀਆਂ ਨੇ।
ਸਹੀ ਗੱਲ ਹੈ।
ਹਾਂ
ਇਹ ਇਹ ਬੜੀ ਆਮ ਹੀ ਗੱਲ ਆ ਜਿਹੜੀ ਬੀਟਲਸ ਦੇ ਟੱਕਰ ਮਾਰਨ ਵਾਲੀ।
ਹੂੰ
ਹਾਂ
ਇਹ ਡਾਕਟਰ ਸਾਹਿਬ ਸਾਡੇ ਵੀ ਇੱਕ ਦੋ ਨੁਕਸਾਨ ਹੋਏ ਇੱਥੇ, ਤੇ ਬਰਬਰੀ ਜਦੋਂ ਦੀ ਆਈ ਆ ਸਾਨੂੰ ਦਿੱਕਤ ਬਹੁਤ ਘੱਟ ਆਈ ਹੈ।
ਹਾਂ ਹਾਂ
ਤੇ ਇਹ ਤੋਂ ਤੁਹਾਡੀ ਸੁਜੈਸ਼ਨ ਜਿਹੜੀ ਸੀ ਬਹੁਤ ਚੰਗੀ ਤੇ ਪੋਜ਼ਿਟਿਵ ਹੈ ਡਾਕਟਰ ਸਾਹਿਬ ਇਹ, ਕਿਉਂਕਿ ਮੈਂ ਪ੍ਰੈਕਟੀਕਲ ਕਰਕੇ ਵੇਖਿਆ, ਮੇਰੇ ਜਿੰਨੀਆਂ ਕੁ ਬਰਬਰੀਆਂ ਮੈਂ ਲਿਆਂਦੀਆਂ ਸੀ ਉਹਦੇ ਨਾਲ ਡਬਲ ਹੋ ਗਈਆਂ ਜੀ ਮਹੀਨੇ 'ਚ।
ਹਾਂਜੀ
ਗੱਭਣ ਲਿਆਂਦੀਆਂ ਸੀ ਮੈਂ ਤੇ ਸਾਰੀਆਂ ਡਬਲ ਹੋ ਗਈਆਂ ਜੀ, ਡਬਲ ਹੋ
ਹੂੰ ਡਬਲ ਹੋ ਗਈਆਂ।
ਬਾਈ ਜੀ, ਮੇਰਾ ਐਕਚੁਅਲੀ ਮੈਂ ਜਿਹੜਾ ਕੰਮ ਕਰਦਾ ਨਾ, ਮੈਂ ਪਹਿਲਾਂ ਆਪਦੇ ਘਰੇ ਕਰਕੇ ਪ੍ਰੈਕਟੀਕਲ ਫੇਰ ਕਰਦਾ।
ਗਈਆਂ ਜੀ। ਹਾਂਜੀ, ਠੀਕ ਹੈ ਜੀ,
ਮੈਂ ਕਦੇ ਕੋਈ ਥਿਉਰੀ ਪੜ੍ਹ ਕੇ ਜਾਂ ਕੋਈ ਕਿਤਾਬੀ, ਮੇਰੇ ਕੁਛ ਟੋਟਲ ਲੈਕਚਰ ਕਿਸੇ ਡਾਕਟਰਾਂ ਜਾਂ ਕਿਸੇ ਨਾਲ ਊਂ ਨਹੀਂ ਮਿਲਣਗੇ ਤੁਹਾਨੂੰ, ਮੇਰੇ ਤਜਰਬੇ ਉਹੀ ਮਿਲਣਗੇ ਜਿਹੜੇ ਮੈਂ ਖੁਦ ਹੰਢਾਏ ਆ।
ਠੀਕ ਹੈ ਜੀ, ਠੀਕ ਹੈ ਡਾਕਟਰ ਸਾਹਿਬ
ਅਗਲਾ ਜਦੋਂ ਹੁਣ ਕਈ ਵਾਰੀ ਬਿਮਾਰੀਆਂ ਦੇ ਚੱਕਰ ਦੇ ਵਿੱਚ ਚੱਲ ਪੈਂਦਾ, ਕਈ ਫਾਰਮਾਂ ਤੇ ਮੈਨੂੰ ਇਸ ਵਾਰ ਜਾਣ ਦਾ ਮੌਕਾ ਮਿਲਿਆ, ਪਿਛਲੇ ਸਾਲ ਕਾਫੀ ਫਾਰਮਾਂ ਤੇ ਗਿਆ, ਵੀ ਜਿਹੜੇ ਲੋਕ ਕਹਿੰਦੇ ਸੀ ਯਾਰ ਸਾਡੇ ਜਾਨਵਰ ਬਹੁਤ ਬਿਮਾਰ ਹੁੰਦੇ ਆ ਹਨਾ, ਦੇ ਟੀਕੇ ਦੇ ਟੀਕੇ ਦੇ ਟੀਕੇ ਦੇ ਟੀਕੇ, ਮੈਂ ਇੱਕ ਦੋ ਉਹਨਾਂ ਨੇ ਚੇਂਜ ਕਰਾਂਗਾ ਜਾ ਕੇ, ਅਗਲੇ ਨੇ ਉਹਦੇ ਵੀ ਟੀਕੇ ਨਹੀਂ ਲਾਏ ਜਿਸ ਦਿਨ ਮੈਂ ਗਿਆ, ਅਗਲੇ ਨਾਲ ਮੂਹਰੇ ਲਿਆ ਕੇ ਰੱਖਤੇ ਸੀ, ਮੈਂ ਕਿਹਾ ਵੀ ਨਹੀਂ ਲਾਉਣੇ, ਉਹਦੇ ਵੀ ਨਹੀਂ ਲਾਏ, ਮੁੜ ਕੇ ਵੀ ਅਗਲੇ ਨੂੰ ਲੋੜ ਨਹੀਂ ਪਈ।
ਜੀ। ਠੀਕ ਹੈ ਜੀ।
ਜਦੋਂ ਅਗਲੇ ਨੂੰ ਗੱਲਾਂ ਦੱਸੀਆਂ, ਇਹ ਕਹਿੰਦੇ ਯਾਰ ਇਹ ਤਾਂ ਸਾਡੇ ਦਿਮਾਗ 'ਚ ਹੀ ਨਹੀਂ,
ਸਲਾਹ ਹੀ ਇੱਦਾਂ ਦੀ ਮਿਲੀ,
ਸਲਾਹ ਹੀ ਮਿਲੀ, ਸਲਾਹ ਨਾਲ ਹੀ ਸਾਰਾ ਕੁਝ ਠੀਕ ਹੋ ਗਿਆ।
ਜਾਨ ਸੌਖੀ ਹੋ ਗਈ।
ਹਾਂ, ਕਿਉਂਕਿ ਜਿਹੜੀ ਕਈ ਫਾਰਮਾਂ ਦੇ ਵਿੱਚ ਮੈਂ ਦੇਖਿਆ ਜੀ, ਹੀਟ ਇੰਨੀ ਪੈਦਾ ਹੁੰਦੀ ਆ, ਜਿਹੜਾ ਟੈਂਪਰੇਚਰ ਆ ਉਹ ਚਾਰ ਪੰਜ ਤੱਕ ਵੈਸੇ ਹੀ ਟੈਂਪਰੇਚਰ ਜਾ ਵੜਦਾ ਬੱਕਰੀਆਂ ਦਾ।
ਹਾਂਜੀ, ਵੈਸੇ ਠੀਕ ਹੈ ਜੀ।
ਹੁਣ ਅਗਲੇ ਨੇ ਮੈਂ ਹੁਣ ਜਾ ਕੇ ਬਦਲਾਅ ਕੀ ਕਰਾਇਆ, ਅਗਲੇ ਬੋਤਲਾਂ ਲਵਾ ਦਿੰਦੇ ਸੀਗੇ, ਪਰ ਰੋਜ਼ ਜਿਹੜੀ ਸਥਿਤੀ ਸੀ ਉਹ ਗਰਮੀ ਵਾਲੀ ਤਾਂ ਉਵੇਂ ਸੀ।
ਹੂੰ
ਮੈਂ ਉੱਥੋਂ ਮਾਲ ਕਢਾਇਆ ਅਗਲੇ ਦਾ, ਕਿਸੇ ਨਹਿਰ ਤੇ ਜਾਂ ਕਿਤੇ ਬਾਹਰ ਖੇਤ 'ਚ ਦਰਖਤ ਸੀ ਉੱਥੇ ਬਹਾਤਾ, ਦੋ ਘੰਟੇ ਬਾਅਦ ਟੈਂਪਰੇਚਰ ਚੈੱਕ ਕੀਤਾ, ਨਾਰਮਲ ਟੈਂਪਰੇਚਰ।
ਗਰਮੀ ਠੀਕ, ਖੁੱਲ੍ਹੀ ਜਗ੍ਹਾ,
ਹੂੰ
ਵੈਰੀ ਗੁੱਡ, ਬਹੁਤ ਹੀ ਵਧੀਆ ਦੱਸਿਆ, ਕਿੰਨੀ ਵਧੀਆ ਸਲਾਹ ਹੈ।
ਵੀ ਤੂੰ ਕੋਈ ਕੁਝ ਨਹੀਂ ਕਰਾਇਆ, ਬਸ ਫਾਰਮ 'ਚ ਕਢਾਏ ਜਾਨਵਰ,
ਹਾਂਜੀ
ਹੂੰ
ਕਿਉਂ ਟੀਨਾ ਉੱਤੇ ਆ, ਇੱਕ ਦੁਪਹਿਰ ਦੀ ਧੁੱਪ ਆ ਸਿੱਧੀ ਅੰਦਰ ਪੈ ਰਹੀ ਆ, ਉਸੀਆ ਜਿਹਨੂੰ ਪੁਰਾਣੇ ਲੋਕ ਉਸੀਆ ਬੋਲ ਦਿੰਦੇ ਸੀ ਉਹ ਲੱਗ ਰਿਹਾ ਹੈਗਾ।
ਜੀ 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 ਜੀ
ਅੱਛਾ, ਉੱਥੇ ਹੁੰਦਾ ਕੀ ਆ, ਇੱਕ ਰਹਿੰਦਾ ਖੁੰਦਾ ਵੀ ਬੱਕਰੀਆਂ ਨੂੰ ਠੰਡਾ ਪਾਣੀ ਪਿਆਓ ਜੀ, ਤਾਜ਼ਾ ਪਾਣੀ ਪਿਆਓ।
ਕਹਿੰਦੇ ਆ, ਠੀਕ।
ਹੁਣ ਇੱਥੇ ਫਰਜ਼ ਕਰ ਲਓ ਗਰਮੀ 'ਚ ਜ਼ਿਆਦਾ ਬੱਕਰੀਆਂ ਬੈਠੀਆਂ ਨੇ, ਆਪਾਂ ਇੱਕਦਮ ਠੰਡਾ ਪਾਣੀ ਕੱਢਿਆ ਪਿਆਤਾ ਉਹਨਾਂ ਨੂੰ, ਤੇ ਉਹਨਾਂ ਨੂੰ ਜ਼ੁਕਾਮ ਲੱਗੂਗਾ, ਬਿਮਾਰ ਹੋਣਗੇ, ਜ਼ੁਕਾਮ ਲੱਗੂਗਾ,
ਹੂੰ
ਹੂੰ ਹੂੰ
ਨਮੂਨੀਆ ਹੋਊਗਾ ਉਹਨਾਂ ਨੂੰ, ਹਟਾ ਹੀ ਨਹੀਂ ਸਕਦੇ ਆਪਾਂ। ਜਿੰਨੇ ਟੀਕੇ ਮਰਜ਼ੀ ਲਾ ਲਓ, ਟੀਕੇ ਮੌਤ ਤੋਂ ਸਿਵਾਏ ਕੁਛ ਨਹੀਂ ਦਿੰਦੇ ਬੱਕਰੀ ਨੂੰ।
ਨਹੀਂ ਦਵਾਈ,
ਬੱਕਰੀ ਦੀ ਮੈਨੇਜਮੈਂਟ ਆ ਜਿਹੜੀ, ਜੇ ਤੁਹਾਡੀ ਮੈਨੇਜਮੈਂਟ ਸਟਰੋਂਗ ਆ ਤੁਹਾਡੇ ਫਾਰਮ 'ਚ ਦਵਾਈ ਨਹੀਂ ਵੜਦੀ, ਜੇ ਤੁਹਾਡੀ ਮੈਨੇਜਮੈਂਟ ਮਾੜੀ ਆ ਤਾਂ ਦਵਾਈ ਤੁਹਾਡੇ ਫਾਰਮ 'ਚੋਂ ਨਿਕਲਦੀ ਨਹੀਂ, ਜ਼ੋਰ ਲਾ ਲਓ।
ਹਾਂਜੀ,
ਠੀਕ ਹੈ ਜੀ।
ਨਹੀਂ ਨਜਾਇਜ਼ ਦਵਾਈ ਜਾਨਵਰ ਦੇ ਢਿੱਡ 'ਚ ਪਾਈ ਜਾਵਾਂਗੇ ਜੀ, ਉਹਦੇ ਸਰੀਰ 'ਚ ਪਾਈ ਜਾਵਾਂਗੇ ਤੇ ਉਹ ਕਿਤੇ ਨਾ ਕਿਤੇ ਇਫੈਕਟ ਕਰੂਗਾ ਜੀ।
ਮੈਂ ਕਹਿਣਾ ਬੱਕਰੀ ਉਹ ਚੀਜ਼ ਆ ਜੀ, ਇਹ ਡਰ ਕੇ ਬਾਹਲਾ ਮਰਦੀ ਆ, ਬਿਮਾਰੀ ਨਾਲ ਨਹੀਂ ਮਰਦੀ।
ਹਾਂ ਠੀਕ,
ਜੇ ਤੁਸੀਂ ਇਹਨੂੰ ਫੜ ਲਿਆ, ਢਾਹ ਲਿਆ, ਟੀਕੇ ਲਾਤੇ, ਇਹ ਡਰ ਕੇ ਹੀ ਮਰ ਜਾਂਦੀਆਂ ਅੱਧੀਆਂ ਤਾਂ।
ਹੂੰ ਠੀਕ ਹੈ ਜੀ।
ਹਾਂ ਇਹਨੂੰ ਘੁੱਟ ਕੇ ਫੜ ਲਓ ਤਾਂ ਵੀ ਇਹ ਸਹਿਮ ਜਾਂਦੀ ਹੈ ਵੀ ਮੈਨੂੰ ਮਾਰ ਦੇਣ ਲੱਗੇ।
ਹਾਂ ਹਾਂ, ਫਰਕ ਹੈ ਚੀਜ਼ ਦਾ। ਹਾਂ।
ਟਿਮੀ ਬਾਈ ਜੀ, ਆਪਾਂ ਗੱਲਬਾਤ ਕਰੀਏ ਫਿਰ ਫਾਰਮ ਨੂੰ ਕਿਵੇਂ ਚਲਾਉਂਦੇ ਹੋਗੇ ਤੁਸੀਂ? ਆਪ ਤਾਂ ਇੰਗਲੈਂਡ ਰਹਿੰਦੇ ਹੋ।
ਮੇਰੇ ਜੀ ਸਟਾਫ ਬਹੁਤ ਚੰਗਾ ਹੈ ਜੀ, ਉਹ ਮੇਰੀ ਫੁੱਲ ਫਲੈਜ ਹੈਲਪ ਹੈਲਪ ਕਰਦਾ।
ਠੀਕ ਹੈ। ਉੱਥੋਂ ਫਿਰ ਦੀਂਦਾ ਵੀ ਹੈ ਤੁਹਾਨੂੰ ਵੀ ਹਾਂ ਕੁਛ ਹੋ ਰਿਹਾ ਫਾਰਮ ਦੇ ਉੱਪਰ?
<laughs> ਤੁਸੀਂ ਦੇਖ ਸਕਦੇ ਜੀ ਕੈਮਰੇ ਲੱਗੇ ਆ ਮੇਰੇ ਫਾਰਮ ਦੇ ਉੱਤੇ ਸਾਰੇ ਬੰਨੇ, ਮੇਰੇ ਕੋਲ ਗਿਆਰਾਂ ਕੈਮਰੇ ਆ ਤੇ ਮੈਂ ਉੱਥੇ ਬੈਠ ਕੇ ਤੇ ਚੰਗੀ ਤਰ੍ਹਾਂ ਵਾਚ ਕਰਦਾ, ਤੇ ਕੋਈ ਵੀ ਇਸ਼ੂ ਹੋਵੇ ਤੇ ਮੈਂ ਉਸੇ ਵੇਲੇ ਉਹਨਾਂ ਨੂੰ ਫੋਨ ਕਰਦਾ ਵੀ ਆ ਇੱਥੇ ਗਲਤ ਹੈ, ਇੱਥੇ ਸਹੀ ਹੈ ਨਾ।
ਜੀ। ਹਾਂ, ਠੀਕ ਹੈ। ਤੇ ਇਸ ਫ- ਕੰਮ ਨੂੰ ਕਿੰਨਾ ਕੁ ਅੱਗੇ ਵਧਾਉਣ ਦੀ ਸੋਚ ਰਹੇ ਹੋਗੇ?
ਮੈਂ ਜੀ ਸੋਚ ਰਿਹਾ ਵੀ ਮੇਰੇ ਕੋਲ ਬਰਬਰੀ ਦਾ ਸਟਾਕ ਵੱਧ ਜਾਵੇ ਜੀ।
ਠੀਕ ਹੈ ਜੀ।
ਹਾਂਜੀ, ਤੇ ਜਿੱਦਾਂ ਡਾਕਟਰ ਸਾਹਿਬ ਨੇ ਬਰਬਰੀ ਪ੍ਰਮੋਟ ਵੀ ਕਰ ਰਹੇ ਆ ਤੇ ਮੈਨੂੰ ਵਧਾਉਣ ਬਾਰੇ ਵੀ ਇਹਨਾਂ ਦੀ ਸੁਜੈਸ਼ਨ ਮੁਤਾਬਕ ਮੈਂ ਚੱਲ ਰਿਹਾ ਜੀ, ਤੇ ਜਿੱਥੇ ਨੈਗੇਟਿਵ ਹੈ ਉਹ ਮੈਨੂੰ ਸਲਾਹ ਦਿੰਦੇ ਵੀ ਇੱਥੇ ਤੇਰੀ ਗਲਤੀ ਹੋ ਰਹੀ ਆ।
ਹੂੰ ਠੀਕ ਹੈ ਜੀ। ਹੂੰ
ਮੈਂ ਨਵਾਂ ਬੰਦਾ ਜੀ, ਨਵੇਂ ਬੰਦਿਆਂ ਨੂੰ ਹੋਰਾਂ ਨੂੰ ਉਠਾਉਣ ਲਈ ਡਾਕਟਰ ਸਾਹਿਬ ਹੈਗੇ ਆ, ਇਹਨਾਂ ਦੀ ਸਲਾਹ ਲਓ।
ਸਹੀ ਗੱਲ ਹੈ।
ਤੇ ਮੇਰਾ ਨਹੀਂ ਖਿਆਲ ਵੀ ਕੋਈ, ਜਿੱਦਾਂ ਇਹਨਾਂ ਨੇ ਕਿਹਾ ਵੀ ਮੈਂ ਹੈਲਪ ਕਰ ਦਿੰਦਾ ਸਲਾਹ ਦੇ ਨਾਲ ਹੀ, ਕਈ ਬੰਦੇ ਨਹੀਂ ਮੰਨਦੇ, ਮੰਨਣੀ ਜ਼ਰੂਰ ਚਾਹੀਦੀ ਹੈ।
ਹੂੰ।
ਕਈ ਵਾਰੀ ਲੋੜ ਤੋਂ ਜ਼ਿਆਦਾ ਸਿਆਣਾ ਨਹੀਂ ਹੋਣਾ ਚਾਹੀਦਾ।
ਸਹੀ ਗੱਲ ਹੈ, ਇਹ ਗੱਲ ਹੈਗੀ ਆ।
ਠੀਕ ਹੈ ਨਾ? ਹਾਂ
ਤੇ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਤੁਹਾਡਾ, ਕਿਉਂਕਿ ਗੱਲਬਾਤ ਵਾਹਵਾ ਲੰਬੀ ਹੋ ਜਾਣੀ। ਕਿਉਂ ਜੀ ਡਾਕਟਰ ਸਾਹਿਬ?
ਜੀ,
ਡਾਕਟਰ ਸਾਹਿਬ ਦੇ ਕੋਲ ਤਾਂ ਕਾਫੀ ਸਾਰਾ ਖਜ਼ਾਨਾ ਹੈ ਇਸ ਵਿਸ਼ੇ ਤੇ ਬੋਲਣ ਦੇ ਲਈ, ਚਾਹੇ ਇਹਨਾਂ ਤੋਂ ਸਾਰਾ ਦਿਨ ਬੁਲਾਈ ਜਾਈਏ ਆਪਾਂ, ਕਿਉਂਕਿ ਟ੍ਰੇਨਿੰਗ ਸੈਸ਼ਨ ਵੀ ਇਹਨਾਂ ਦਾ ਚੱਲਦਾ ਰਹਿੰਦਾ।
ਠੀਕ ਹੈ। ਹੂੰ
ਤੁਹਾਡਾ ਦੋਵਾਂ ਭਰਾਵਾਂ ਦਾ ਜੀ ਸਾਡੇ ਵੱਲੋਂ ਬਹੁਤ ਬਹੁਤ ਧੰਨਵਾਦ ਡਾਕਟਰ ਸਾਹਿਬ।
thank you ਜੀ,
ਮਿਹਰਬਾਨੀ ਜੀ, thank you, ਧੰਨਵਾਦ ਬਾਈ ਜੀ ਸਾਰਿਆਂ ਦਾ ਜਿਹੜੇ ਇੰਨਾ ਪਿਆਰ ਦਿੰਦੇ ਹੋ।
thank you ਜੀ, thank you ਸਾਰਿਆਂ ਦਾ, thank you Tarsem ਜੀ।
video ਕਿਵੇਂ ਲੱਗੀ ਕਮੈਂਟ ਕਰਕੇ ਆਪਣੀ ਰਾਏ ਜ਼ਰੂਰ ਦਿਓ, ਫਾਰਮ ਕਿੱਦਾਂ ਦਾ ਲੱਗਿਆ ਜ਼ਰੂਰ ਦੱਸਣਾ। ਧੰਨਵਾਦ ਜੀ।